6 ਜੂਨ ਦੇ ਮੱਦੇਨਜ਼ਰ ਅੱਜ ਅੰਮ੍ਰਿਤਸਰ ਬੰਦੀ ਕਾਲ ਸਿੱਖ ਜਥੇਬੰਦੀਆਂ ਦੇ ਆਗੂਆਂ ਵੱਲੋਂ ਦਿੱਤੀ ਗਈ ਜਿਸ ਤੋਂ ਬਾਅਦ ਅੰਮ੍ਰਿਤਸਰ ਦਾ ਹਾਲ ਬਾਜ਼ਾਰ ਪੂਰੀ ਤਰ੍ਹਾਂ ਨਾਲ ਬੰਦ ਕਰ ਦਿੱਤਾ ਇੰਨਾ ਚੁਰਾਇਆ ਬੇਸ਼ੱਕ ਇਸ ਹਾਲ ਬਾਜ਼ਾਰ ਦੇ ਵਿੱਚ ਰੋਜ਼ਾਨਾ ਦੀ ਗਿਣਤੀ ਦੇ ਵਿੱਚ ਲੱਖਾਂ ਲੋਕ ਸ਼ਾਪਿੰਗ ਕਰਨ ਵਾਸਤੇ ਪਹੁੰਚਦੇ ਨੇ ਲੇਕਿਨ 6 ਜੂਨ ਦੇ ਮੱਦੇਨਜ਼ਰ ਲੋਕਾਂ ਵੱਲੋਂ ਆਪ ਹੀ ਸਿੱਖ ਜਥੇਬੰਦੀਆਂ ਦੇ ਨੁਮਾਇਦਿਆਂ ਨੂੰ ਹਮਾਇਤ ਦਿੱਤੀ ਗਈ ਜਿਸ ਤੇ ਦਲ ਖਾਲਸਾ ਦੇ ਆਗੂ ਦਾ ਕਹਿਣਾ ਹੈ ਕਿ ਹਰ ਸਾਲ ਦੀ ਤਰ੍ਹਾਂ ਅੰਮ੍ਰਿਤਸਰ ਦੇ ਲੋਕਾਂ ਵੱਲੋਂ ਉਹਨਾਂ ਨੂੰ ਪੂਰਨ ਸਹਿਯੋਗ ਦਿੱਤਾ ਜਾ ਰਿਹਾ ਅਤੇ ਬੰਦ ਦੀ ਕਾਲ ਨੂੰ ਪੂਰਾ ਸਮਰਥ ਧੰਨਵਾਦ ਵੀ ਕਰਦੇ ਆ ਉਹਨਾਂ ਨੇ ਕਿਹਾ ਕਿ ਆਪਰੇਸ਼ਨ ਬਲੂ ਸਟਾਰ ਦੀ ਵਰਸੀ ਨੂੰ 40 ਬਰੇ ਹੋ ਚੁੱਕੇ ਨੇ ਲੇਕਿਨ ਹਜੇ ਤੱਕ ਸਾਨੂੰ ਇਨਸਾਫ ਨਹੀਂ ਮਿਲ ਪਾਇਆ ਜਿਸ ਦੇ ਚੱਲਦੇ ਅਸੀਂ ਬੰਦ ਦੀ ਕਾਲ ਦਿੱਤੀ ਗਈ ਸੀ ਉਹਨਾਂ ਨੇ ਕਿਹਾ ਕਿ ਸਾਨੂੰ ਨਾ ਤਾਂ ਹਿੰਦੁਸਤਾਨ ਸਰਕਾਰ ਤੋਂ ਉਮੀਦ ਹੈ ਕਿ ਸਾਨੂੰ ਇਨਸਾਫ ਦੇ ਪਾਉਣਗੇ ਲੇਕਿਨ ਅਸੀਂ ਆਪਣੀ ਜੰਗ ਲਗਾਤਾਰ ਹੀ ਜਾਰੀ ਰੱਖਾਂਗੇ ਉੱਥੇ ਦੂਸਰੇ ਪੁਲਿਸ ਅਧਿਕਾਰੀ ਸੁਰਿੰਦਰ ਸਿੰਘ ਦਾ ਕਹਿਣਾ ਕਿ ਅੱਜ ਹਲਕਾਰ ਦੇ ਅੰਦਰ ਉਹਨਾਂ ਵੱਲੋਂ ਪਾਰੀ ਪੁਲਿਸ ਫੋਰਸ ਦਾਨਾਤ ਕੀਤੀ ਗਈ ਸੀ ਕਿਉਂਕਿ 6 ਜੂਨ ਦੇ ਮੱਦੇਨਜ਼ਰ ਸਿੱਖ ਜਥੇਬੰਦੀਆਂ ਵੱਲੋਂ ਅੰਮ੍ਰਿਤਸਰ ਬੰਦ ਦੀ ਕਾਲ ਦਿੱਤੀ ਗਈ ਸੀ ਉਹਨਾਂ ਨੇ ਕਿ ਤਾ ਜੋ ਕਿਸੇ ਵੀ ਅਨਸੁਖਾਵੀ ਘਟਨਾ ਤੋਂ ਬਚਾਇਆ ਜਾ ਸਕੇ ਉਹਨਾਂ ਨੇ ਅੱਗੇ ਬੋਲਦੇ ਹੋਏ ਕਿਹਾ ਕਿ ਹੁਣ ਲੋਕ ਸਮਝਦਾਰ ਹੋ ਚੁੱਕੇ ਨੇ ਅਤੇ ਇਸੇ ਕਰਕੇ ਹੀ ਇਸ ਵਾਰ ਕਿਸੇ ਵੀ ਹਿੰਦੂ ਸਮਾਜ ਦੇ ਨੇਤਾ ਦਾ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ ਜਿਸ ਨਾਲ ਭਾਵਨਾਵਾਂ ਨੂੰ ਆਹਤ ਪੁੰਚ ਸਕੇ ਉਹਨਾਂ ਨੇ ਕਿਹਾ ਕਿ ਹੁਣ ਪੂਰੀ ਤਰ੍ਹਾਂ ਨਾਲ ਅੰਮ੍ਰਿਤਸਰ ਬੰਦ ਹੈ ਅਤੇ ਅਸੀਂ ਸੀਸੀਟੀਵੀ ਦੇ ਕੈਮਰੇ ਦੇ ਨਾਲ ਹਰ ਇੱਕ ਵਿਅਕਤੀ ਤੇ ਨਜ਼ਰ ਰੱਖੀ ਹੋਈ ਹੈ ਤਾਂ ਜੋ ਕਿ ਕਿਸੇ ਵੀ ਤਰ੍ਹਾਂ ਦੀ ਘਟਨਾ ਨੂੰ ਕੋਈ ਅੰਜਾਮ ਨਾ ਦੇ ਸਕੇ ਦਰਬਾਰ ਸਾਹਿਬ ਉੱਤੇ ਹੋਏ ਹਮਲੇ ਦੀ ਪੀੜ ਦੇ ਵਜ੍ਹਾ ਨਾਲ ਕਾਲ ਸਾਲਾ ਸ਼ਹਿਰ ਨੂੰ ਅੰਮ੍ਰਿਤਸਰ ਬੰਦੀ ਕੌਲ ਦਿੱਤੀ ਗਈ ਸੀ ਔਰ ਪਿਛਲੇ ਲੰਬੇ ਸਮੇਂ ਤੋਂ ਅਸੀਂ ਇਹ ਕਾਲ ਦਿੰਦੇ ਆ ਰਹੇ ਹਾਂ ਔਰ ਅੰਮ੍ਰਿਤਸਰ ਦੇ ਹਰੇਕ ਵਰਗ ਨੇ ਹਮੇਸ਼ਾ ਹੀ ਆਪਣੇ ਕਾਰੋਬਾਰੀ ادارے ਇਸ ਦਿਨ ਪੰਨ ਰੱਖ ਕੇ ਸਾਡਾ ਸਹਿਯੋਗ ਦਿੱਤਾ ਹੈ ਅਸੀਂ ਹਰੇਕ ਕਮਿਊਨਿਟੀ ਦਾ ਧੰਨਵਾਦ ਕਰਦੇ ਹਾਂ ਜਿਹੜੇ ਸਾਡੀ ਇਸ ਪੀੜਾ ਤੇ ਸ਼ਾਮਲ ਹੁੰਦੇ ਨੇ ਔਰ ਅੱਗੇ ਤੋਂ ਵੀ ਅਸੀਂ ਉਹਨਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਉਹ 6 ਜੂਨ ਨੂੰ ਆਪਣੇ ਕਾਰੋਬਾਰੀ ادارے ਹਰ ਸਾਲ ਜਿਹੜੇ ਆ ਉਹ ਪੱਕੇ ਬੰਧ ਰੱਖ ਕੇ ਸਾਡੀ ਸਪੀੜਾ ਦੇ ਵਿੱਚ ਹਰ ਸਾਲ ਸ਼ਾਮਿਲ ਹੋਇਆ ਕਰਨਗੇ ਇਸੇ ਆਸ ਦੇ ਨਾਲ ਅਸੀਂ ਉਹਨਾਂ ਦਾ ਇੱਕ ਵਾਰ ਫੇਰ ਤੋਂ ਧੰਨਵਾਦ ਕਰਦੇ ਆ ਕਿ ਉਹਨਾਂ ਨੇ ਅੱਜ ਇਸ ਨੂੰ ਕਾਮਯਾਬ ਕਰਕੇ ਬੰਧ ਨੂੰ ਇੱਕ ਜਿੱਥੇ ਸਾਡੇ ਨਾਲ ਸਾਡੀ ਪੀੜਾ ਦੇ ਸ਼ਾਮਿਲ ਹੋਏ ਨੇ ਉੱਥੇ ਸਟੇਟ ਨੂੰ ਵੀ ਇਹ ਸੁਨੇਹਾ ਦਿੱਤਾ ਹੈ ਕਿ ਪੰਜਾਬ ਦੀਆਂ ਸਾਰੀਆਂ ਕਮਿਊਨਿਟੀ ਸਿੱਖ ਦੂਸਰੇ ਦੇ ਨਾਲ ਇੱਕ ਦੂਸਰੇ ਦੇ ਦੁੱਖ ਸੁੱਖ ਦੇ ਵਿੱਚ ਸਾਂਝੀਆਂ ਨੇ ਸੋ ਜਿਸ ਤਰੀਕੇ ਦੇ ਨਾਲ ਸਾਨੂੰ ਪਾੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਾਡੇ ਸੰਘਰਸ਼ ਨੂੰ ਸਿਰਫ ਸਿੱਖਾਂ ਦੇ ਸੰਘਰਸ਼ ਤੱਕ ਸੀਮਿਤ ਕੀਤਾ ਜਾ ਰਿਹਾ ਹੈ ਅੱਜ ਦਾ ਇਹ ਬੰਧ ਦੀ ਕਾਲ ਦੇ ਵਿੱਚ ਜਿਸ ਤਰੀਕੇ ਨਾਲ ਸਾਰੀਆਂ ਕਮਿਊਨਿਟੀਜ਼ ਨੇ ਸਾਥ ਦਿੱਤਾ ਆ ਉਹ ਇੰਡੀਆ ਸਟੇਟ ਦੇ ਉਸ ਪ੍ਰੋਪਗੈਂਡੇ ਦੇ ਉੱਤੇ ਚਪੇੜ ਆ ਉਹਦੇ ਮੂੰਹ ਦੇ ਉੱਤੇ ਕਿ ਆ ਵੇਖੋ ਪੰਜਾਬ ਦੇ ਸਾਰੀਆਂ ਦੀ ਸਾਰੀਆਂ ਕਮਿਊਨਿਟੀਜ਼ ਜਿਹੜੀਆਂ ਨੇ ਉਹ ਇਸ ਹਮਲੇ ਦੇ ਵਿਰੋਧ ਦੇ ਵਿੱਚ ਇਕੱਠੀਆਂ ਨੇ ਸੋ ਸਾਡਾ ਸੰਘਰਸ਼ ਜਿਹੜਾ ਇਕੱਠਾ ਆ ਅਸੀਂ ਪੰਜਾਬ ਵਾਸੀਆਂ ਨੂੰ ਅਪੀਲ ਕਰਦੇ ਆ ਕਿ ਅਸੀਂ ਇਕੱਠੇ ਹੋ ਕੇ ਸੰਘਰਸ਼ ਨੂੰ ਜਿਹੜਾ ਮੰਜ਼ਿਲ ਤੱਕ ਲੈ ਕੇ ਜਾਣ ਦੇ ਲਈ ਕਾਮਯਾਬੀ ਦੇ ਲਈ ਜਿਹੜਾ ਯਤਨ ਸ਼ੀਲ ਕਰੀ। ਅਸੀਂ ਕੱਲ ਤਾਂ ਇਹ ਜਥੇਦਾਰ ਦੇ ਵੱਲੋਂ ਕਿਹਾ ਗਿਆ ਹੈ ਕਿ ਅਸੀਂ ਸਭ ਇਕੱਠੇ ਹੋ ਕੇ ਜੇ ਸਰਕਾਰਾਂ ਨੂੰ ਅਸੀਂ ਦਬਾਉਣਾ। ਬਿਲਕੁਲ ਇਹ ਤਾਂ ਹਮੇਸ਼ਾ ਰਹੀ ਹੈ ਗੱਲ ਇਹ ਹਰ ਵਾਰ ਕੀਤਾ ਜਾਂਦਾ ਹੈ ਪਰ ਇਹ ਮੈਨੂੰ ਲੱਗਦਾ ਕਿ ਇਸ ਤੋਂ ਅੱਗੇ ਵਧਣ ਦੀ ਜ਼ਰੂਰਤ ਆ। ਅਕਾਲ ਤਖਤ ਸਾਹਿਬ ਤੇ ਜਥੇਦਾਰ ਨੂੰ ਸਿਰਫ ਬਿਆਨਾਂ ਤੱਕ ਸੀਮਤ ਨਹੀਂ ਰਹਿਣਾ ਚਾਹੀਦਾ। ਸਿਰਫ ਬਿਆਨ ਦਿੱਤੇ ਆ ਇਕਤਾ ਨਹੀਂ ਹੋ ਜਾਂਦੀ ਹੁੰਦੀ। ਸਗੋਂ ਜੀ ਉਹਨਾਂ ਨੇ ਇਹ ਗੱਲ ਕਹੀ ਹੈ ਤੇ ਉਹਨਾਂ ਨੂੰ ਅੱਗੇ ਹੋ ਕੇ ਇਸ ਦੀ ਪਹਿਲ ਕਦਮੀ ਕਰਦੇ ਸਾਰੀਆਂ ਜਥੇਬੰਦੀਆਂ ਜਿਹੜੀਆਂ ਉਹਨਾਂ ਨੂੰ ਇਕੱਠੇ ਕਰਨਾ ਚਾਹੀਦਾ ਬਟ ਉਹ ਇਕੱਠ ਜਿਹੜਾ ਆ ਉਹ ਸਿਰਫ ਸ਼੍ਰੋਮਣੀ ਕਾਲਦਲ ਬਾਦਲ ਨੂੰ ਮਜ਼ਬੂਤ ਕਰਨ ਦੀ ਜੇ ਉਹਦੇ ਚ ਬੋ ਆਏਗੀ ਫਿਰ ਉਹ ਇਕੱਠ ਜਿਹੜਾ ਕਿਸੇ ਵੀ ਕੰਮ ਦਾ ਨਹੀਂਗਾ ਜੇ ਪੰਜਾਬ ਤੇ ਪੰਥਕ এজেন্ডਿਆਂ ਨੂੰ ਅੱਗੇ ਲੈ ਕੇ ਜਾਣ ਦੇ ਲਈ ਕੋਈ ਵੀ এজেন্ডਾ ਲਿਖਿਆ ਜਾਏਗਾ ਉਹਦੇ ਵਿੱਚ ਸਾਰੀਆਂ ਜਥੇਬੰਦੀਆਂ ਸਹਿਯੋਗ ਦੇ ਬਿਲਕੁਲ ਅੰਮ੍ਰਿਤਸਰ ਦੇ ਲੋਕ ਹਰ ਸਾਲ ਚੰਗਾ ਹੁੰਘਾਰਾ ਮਿਲ ਬਿਲਕੁਲ ਅੰਮ੍ਰਿਤਸਰ ਦੇ ਲੋਕ ਹਰ ਸਾਲ ਚੰਗਾ ਹੁੰਘਾਰਾ ਸਾਨੂੰ ਦਿੰਦੇ ਨੇ ਅੱਜ ਵੀ ਤੁਸੀਂ ਵੇਖ ਸਕਦੇ ਹੋ ਨਿੱਕੇ ਤੋਂ ਨਿੱਕਾ ਤੇ ਲੈ ਕੇ ਵੱਡੇ ਤੋਂ ਵੱਡਾ ਸਾਰਾ ਆਧਾਰਾ ਜਿਹੜਾ ਬੰਦ ਆ ਆਵਾਜ਼ਾਈ ਅਸੀਂ ਕਦੀ ਨਹੀਂ ਰੋਕੀ ਨਾ ਹੀ ਕਦੀ ਰੋਕਾਂਗੇ ਔਰ ਐਮਰਜੈਂਸੀ ਸੇਵਾਵਾਂ ਵੀ ਜਿਹੜੀਆਂ ਲਗਾਤਾਰ ਜਾਰੀ ਰਹਿੰਦੀਆਂ ਨੇ ਚਾਹੇ ਮੈਡੀਕਲ ਹੋਣ ਹਸਪੀਟਲ ਹੋਣ ਉਸ ਤੋਂ ਇਲਾਵਾ ਬਾਕੀ ਜਿੰਨੇ ਵੀ ਸਰਕਾਰੀ ਤੇ ਪ੍ਰਾਈਵੇਟ ਆਧਾਰੇ ਨੇ ਸਾਰੇ ਬੰਦ ਨੇ ਸੋ ਉਹਦੇ ਲਈ ਅਸੀਂ ਅੰਮ੍ਰਿਤਸਰ ਦੀਆਂ ਸਾਰੀਆਂ ਕਮਿਊਨਿਟੀਜ਼ ਦਾ ਧੰਨਵਾਦ ਕਰਦੇ ਹਾਂ ਪ੍ਰਸ਼ਾਸਨ ਨਾਲ ਕੀਤੇ ਦਾ ਸੰਪਰਕ ਪ੍ਰਸ਼ਾਸਨ ਦਾ ਬਿਲਕੁਲ ਠੀਕ ਰਿਹਾ ਅਸੀਂ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਆ ਲੋਕਾਂ ਦੇ ਕੋਲ ਜਾ ਜਾ ਕੇ ਅਪੀਲ ਕਰਦੇ ਆ ਇਸ ਕਰਕੇ ਸਾਨੂੰ ਕੋਈ ਬਹੁਤੀ ਸਮੱਸਿਆ ਨਹੀਂ ਆਉਂਦੀ ਨਾ ਅਰ ਪ੍ਰਸ਼ਾਸਨ ਨੇ ਇਸ ਚੀਜ਼ ਦੇ ਜਿਹੜਾ ਈਜ਼ ਰਹਿੰਦਾ ਕਿਉਂਕਿ ਸਾਡੇ ਵੱਲੋਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਆ ਉਹ ਲਾਇਟ ਆਰਡਰ ਦੀ ਪ੍ਰੋਬਲਮ ਜਿਹੜੀ ਕ੍ਰੀਏਟ ਨਹੀਂ ਕੀਤੀ ਜਾਂਦੀ ਜੀ ਸਰ ਆ ਜੀ ਰੱਬ ਦਾ ਸਤਿ ਸਕਾ ਚਰਚਾ ਦਰਬਾਰ ਸਾਹਿਬ ਹਮਲੇ ਦੀ ਜਿਹੜਾ ਸਾਡਾ ਤੀਜਾ ਕੱਲੂਗਾਰ ਅਸੀਂ ਉਸ ਦੇ ਪ੍ਰੋਟੈਸਟ ਵਜੋਂ ਅੰਮ੍ਰਿਤਸਰ ਬੰਦੀ ਕਾਲ ਦਿੱਤੀ ਗਈ ਸੀ ਅੰਮ੍ਰਿਤਸਰ ਵਾਸੀਆਂ ਨੇ ਸਾਡੀ ਕਾਲ ਤੇ ਹੰਗਾਰਾ ਦਿੰਦੇ ਹੋਏ ਅੱਜ ਅੰਮ੍ਰਿਤਸਰ ਬੰਦ ਰੱਖਿਆ ਅਸੀਂ ਧੰਨਵਾਦ ਕਰਦੇ ਹਾਂ ਅੰਮ੍ਰਿਤਸਰ ਦੇ ਲੋਕਾਂ ਦਾ ਬੰਦ ਜਿਹੜਾ ਇੱਕ ਆਪਣੀ ਗੱਲ ਕਹਿਣ ਦਾ ਆਪਣੀ ਆਪਣੇ ਐਂਗਰ ਦਾ ਨੂੰ ਐਕਸਪ੍ਰੈਸ ਕਰਨ ਦਾ ਬੈਸਟ ਡੈਮੋਕ੍ਰੈਟਿਕ ਟੂਲ ਹੈ ਲੋਕਾਂ ਦੀ ਸ਼ਮੂਲੀਅਤ ਜਿਹੜੀ ਹੈ ਉਹ ਲੋਕਾਂ ਦੀ ਆਵਾਜ਼ ਹੁੰਦੀ ਹੈ ਲੋਕਾਂ ਦਾ ਇੱਕ ਤਰੀਕੇ ਦੇ ਨਾਲ ਫਤਵਾ ਹੁੰਦਾ ਹੈ ਲੋਕਾਂ ਨੇ ਇਹ ਆਪਣੀ ਆਵਾਜ਼ ਦਿੰਦੀ ਹੈ ਕਿ ਲੋਕਾਂ ਨੂੰ ਲੋਕਾਂ ਨੂੰ ਜਿਹੜਾ ਭਾਰਤ ਸਰਕਾਰ ਨੇ 40 ਸਾਲ ਪਹਿਲਾਂ ਇੱਕ ਗੁਨਾਹ ਕੀਤਾ ਸੀ ਲੋਕ ਨੂੰ ਭੁੱਲੇ ਨਹੀਂ ਆਂ ਔਰ ਲੋਕਾਂ ਨੂੰ ਇਹ ਇਹ ਗੱਲ ਸਰਕਾਰ ਦਾ ਜਿਹੜਾ ਗੁਨਾਹ ਹੈ ਉਹ ਲੋਕਾਂ ਨੂੰ ਇਹ ਅਹਿਸਾਸ ਹੈ ਕਿ ਉਹ ਗਲਤ ਕੀਤਾ ਸੀ ਉਸ ਵੇਲੇ ਦੀ ਸਰਕਾਰ ਨੇ ਉਸ ਵੇਲੇ ਦੀ ਸਰਕਾਰ ਨੇ ਜਿਸ ਤਰ੍ਹਾਂ ਟੈਂਕਾਂ ਤੋਪਾਂ ਦੇ ਨਾਲ ਹਮਲਾ ਕੀਤਾ ਸੈਂਕੜੇ ਸ਼ਰਧਾਲੂਆਂ ਨੂੰ ਮਾਰਿਆ ਇਹ ਇੱਕ ਬਲੰਡਰ ਸੀ ਇੱਕ ਸੈਨ ਸੀ ਗੁਨਾਹ ਸੀ ਔਰ ਲੋਕਾਂ ਨੇ ਅੱਜ ਬੰਦ ਦੇ ਵਿੱਚ ਸ਼ਾਮਲ ਹੋ ਕੇ ਗਵਰਨਮੈਂਟ ਨੂੰ ਇੱਕ ਮੈਸੇਜ ਦਿੱਤਾ ਇੱਕ ਸਟਰੋਂਗ ਮੈਸੇਜ ਦਿੱਤਾ ਔਰ ਬੰਦ ਇੱਕ ਵਾਈਡ ਵਾਈਡ ਸਪਰੈਡ ਮੈਸੇਜ ਦੇਣ ਦਾ ਇੱਕ ਤਰੀਕਾ ਹੁੰਦਾ ਔਰ ਉਹ ਵਾਈਡ ਸਪਰੈਡ ਮੈਸੇਜ ਅੱਜ ਗਿਆ ਸਰਕਾਰ ਤੋਂ ਕਿ ਲੋਕ ਉਹਨਾਂ ਦੀਆਂ ਪਾਲਿਸੀਜ਼ ਤੋਂ ਉਹਨਾਂ ਦੀਆਂ ਉਹਨਾਂ ਦੇ ਤਰੀਕੇਕਾਰ ਤੋਂ ਖਫਾ ਨੇ ਗੁੱਸਾ ਨੇ ਨਰਾਜ਼ ਨੇ ਔਰ ਲੋਕਾਂ ਨੂੰ ਪਸੰਦ ਨਹੀਂ ਆ ਜਿਸ ਤਰੀਕੇ ਦੇ ਨਾਲ ਉਹ ਐਂਟੀ ਹਿਊਮਨ ਐਕਸ਼ਨਸ ਆਪਰੇਸ਼ਨਸ ਕਰਦੇ ਨੇ ਸਿੰਘ ਸਾਹਿਬ ਨੇ ਸੰਦੇਸ਼ ਵੀ ਬਣਾ ਕਿਤਰਾ ਸੁਣਿਆ ਤੁਹਾਨੂੰ ਲੱਗਦਾ ਸਿੰਘ ਸਾਹਿਬ ਦਾ ਸੰਦੇਸ਼ ਓਕੇ ਸੀ ਸੈਟੀਸਫੈਕਟਰੀ ਸੀ ਉਹਨਾਂ ਨੇ ਬਹੁਤ ਵਾਈਡ ਸਪਰੈਡ ਗੱਲਾਂ ਕੀਤੀਆਂ ਨੇ ਔਰ ਇਹ ਸਾਰੀਆਂ ਗੱਲਾਂ ਅਸੀਂ ਲਗਾਤਾਰ ਕਰਦੇ ਆ ਰਹੇ ਹਾਂ ਲੇਕਿਨ ਉਹਨਾਂ ਨੇ ਸਮ ਅਪ ਕੀਤਾ ਔਰ ਜਦੋਂ ਤਖਤ ਤੋਂ ਪੜਿਆ ਜਾਂਦਾ ਤੋ ਉਹਦੀ ਇੱਕ ਬੜੀ ਵੈਲਿਊ ਹੁੰਦੀ ਹੈ ਉਹਦੇ ਇੱਕ ਕਦਰ ਹੁੰਦੀ ਹੈ ਔਰ ਜਦੋਂ ਤਖਤ ਅ ਤੋ ਪੜਿਆ ਜਾਂਦਾ ਤੇ ਕੌਮ ਨੂੰ ਤਾਂ ਉਹ ਕੌਮ ਨੂੰ ਤਾਂ ਉਹ ਹਲੂਣਾ ਦਿੰਦਾ ਹੀ ਏ ਦੇਖਣ ਵਾਲੀ ਗੱਲ ਹੈ ਕਿ ਸਰਕਾਰ ਤੱਕ ਉਹ ਮੈਸੇਜ ਕਿਵੇਂ ਪਹੁੰਚਦਾ ਹੈ ਸਰਕਾਰ ਉਹਨੂੰ ਕਿਵੇਂ ਲੈਂਦੀ ਹੈ ਹਾਊ ਗਵਰਨਮੈਂਟ ਰੀਐਕਟ ਜੈ ਸਿੰਘ ਸਾਹਿਬ ਕਹਿ ਰਹੇ ਨੇ ਕਿ ਬੰਦੀ ਸਿੰਘ ਛੱਡੋ ਤੇ ਸਰਕਾਰ ਨਹੀਂ ਛੱਡਦੀ ਤੇ ਸਾਡੇ ਸਿੱਖਾਂ ਨੂੰ ਸਮਝ ਜਾਣੀ ਚਾਹੀਦੀ ਕਿ ਜਿਹੜਾ ਸਾਡੇ ਤਖਤ ਦੀ ਗੱਲ ਨਹੀਂ ਮੰਨ ਰਿਹਾ ਉਹ ਸਾਡੀ ਰਾਦੀ ਸਰਕਾਰ ਹੈ ਸਾਡੀ ਕਾਦੀ ਗਵਰਨਮੈਂਟ ਹੈ ਸਾਡਾ ਕਾਦਾ ਦੇਸ਼ ਹੈ ਹੱਲੀ ਵੀ ਅਸੀਂ ਉਹਨੂੰ ਆਪਣਾ ਦੇਸ਼ ਕਹੀ ਜਾ ਰਹੇ ਹਾਂ ਜਦੋਂ ਸਾਡਾ ਤੇ ਸਾਡੇ ਤਖਤ ਦੀ ਗੱਲ ਨਹੀਂ ਮੰਨਦਾ ਪਿਆ ਸੋ ਇਹ ਗੱਲਾਂ ਸਮਝਣੀਆਂ ਚਾਹੀਦੀਆਂ ਨੇ 84 ਨੇ ਸਾਡਾ ਰਿਸ਼ਤਾ ਇਸ ਸਟੇਟ ਦੇ ਨਾਲ ਇਨ੍ਹਾਂ ਸਰਕਾਰਾਂ ਦੇ ਨਾਲ ਇਨ੍ਹਾਂ ਪਾਰਟੀਆਂ ਦੇ ਨਾਲ ਮੁਖਤਾਰ ਦੇ ਨਾਲ ਤੋੜ ਦਿੱਤਾ ਸੀ ਜਿਹੜੀ ਇੱਕ ਵਨੈਸ ਦੀ ਭਾਵਨਾ ਸੀ ਆਪਣੇਪਣ ਦੀ ਭਾਵਨਾ ਸੀ ਉਹ ਖਤਮ ਹੋ ਗਈ ਸੀ 84 ਜਦੋਂ ਟੈਂਕ ਦਰਬਾਰ ਸਾਹਿਬ ਤੇ ਆ ਗਏ ਜਦੋਂ ਜਿਹੜੀ ਗਵਰਨਮੈਂਟ ਟੈਂਕ ਲੈ ਕੇ ਮੁਕੱਦਸ ਥਾਵਾਂ ਤੇ ਵੜ ਜਾਏ ਫੇਰ ਵੀ 40 ਸਾਲ ਤੱਕ ਸਾਡੇ ਕੁਝ ਸਿੱਖਾਂ ਨੂੰ ਆਪਣਾ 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 ਦੇਸ਼ ਆਪਣੀ ਆਪਣੀ ਹਕੂਮਤ ਆਪਣਾਪਣ ਦਿਖਾਈ ਜਾਂ ਤੇ ਫਿਰ ਮੈਂ ਸਮਝਦਾ ਕਿ ਉਹਨਾਂ ਤੋਂ ਵੱਡੇ ਮੂਰਖ ਹੋਰ ਕੋਈ ਨਹੀਂ ਹੋ ਸਕਤੇ ਕਿਉਂ ਲੈ ਕਸ਼ਤਾਨ ਦਾ ਲੋਕਾਂ ਵੱਲੋਂ ਮਗਾਰਾ ਕੀਤਾ ਜਾ ਰਿਹਾ ਤੁਹਾਡੇ ਵੱਲੋਂ ਕਿਸ ਤਰ੍ਹਾਂ ਸਪੋਰਟ ਨਹੀਂ ਕੀਤਾ ਜਾ ਰਿਹਾ ਇਹ ਜਿਹੜਾ ਅੱਜ 6 ਜੂਨ ਦੇ ਸਬੰਧ ਦੇ ਵਿੱਚ ਜਿਹੜੀ ਸਾਡੀਆਂ ਡਿਊਟੀਆਂ ਪ੍ਰੋਪਰ ਜਿਹੜੀਆਂ ਮਾਨਯੋਗ ਸੀਪੀ ਸਰ ਦੀਆਂ ਇੰਸਟਰਕਸ਼ਨ ਮੁਤਾਬਕ ਲਗਾਈਆਂ ਹੋਈਆਂ ਅਸੀਂ ਸਾਡੇ ਸਾਰੇ ਅਫਸਰ ਸਾਡੀ ਸਾਰੀ ਪੁਲਿਸ ਜਿਹੜੀ ਹੈ ਤਨਾਤ ਹੈ ਨਾਕਾ ਬੰਦੀਆਂ ਪੈਟਰੋਲਿੰਗ ਸਾਡੀ ਚੱਲ ਰਹੀ ਹੈ ਔਰ ਪੀਸਫੁਲੀ ਜਿਹੜਾ ਸਾਰਾ ਇਹ ਪ੍ਰੋਗਰਾਮ ਚੱਲ ਰਿਹਾ ਸਰ ਹੌਲਜਾਰ ਚ ਤਕਰੀਬਨ ਦੁਕਾਨਾਂ ਬੰਦ ਨੇ ਜੀ ਸਰ ਹਾਂਜੀ ਇਸ ਵੇਲੇ ਤਾਂ ਸਾਰੀਆਂ ਬੰਦ ਹੀ ਆ ਜੀ ਕਿਉਂਕਿ ਦੁਕਾਨਦਾਰਾਂ ਨੇ ਪਹਿਲਾਂ ਹੀ ਡਿਸਾਈਡ ਕਰ ਲਿਆ ਸੀ ਉਹਨਾਂ ਦੀ ਐਸੋਸੀਏਸ਼ਨ ਨੇ ਕਹਿਤਾ ਸੀ ਕਿ ਅਸੀਂ 6 ਜੂਨ ਦੇ ਸਬੰਧ ਦੇ ਵਿੱਚ ਬਾਜ਼ਾਰ ਬੰਦ ਰੱਖਾਂਗੇ ਤੇ ਅੱਜ ਆਲਮੋਸਟ ਸਾਰਾ ਬੰਦੀ ਹੈ ਸਰ ਸਪੈਸ਼ਲ ਕੋਈ ਟੀਮ ਭੰਗਾਈਆਂ ਕਿ ਕਹਿੰਦੇ ਤਾਂ ਜੋ ਕਿ ਕਿਸੇ ਵੀ ਤਰ੍ਹਾਂ ਵਿਸ਼ਵਾਮਿਕਟਾਂ ਵਿੱਚ ਨੋ ਪਹੁੰਚਾਇਆ ਜਾ ਸਕੇ ਸਪੈਸ਼ਲ ਟੀਮ ਸਾਡੇ ਡਿਸਟ੍ਰਿਕਟ ਪੁਲਿਸ ਦੀਆਂ ਹੈਗੀਆਂ ਜੀ ਨਾਲ ਪੈਰਾਮਿਲਟਰੀ ਫੋਰਸ ਆ ਔਰ ਦੂਸਰੇ ਡਿਸਟ੍ਰਿਕਟ ਤੋਂ ਵੀ ਫੋਰਸ ਆਈ ਹੋਈ ਹੈ ਔਰ ਬਿਲਕੁਲ ਪ੍ਰੋਪਰ ਪ੍ਰਬੰਧ ਕੀਤੇ ਹੋਏ ਆ ਕੋਈ ਮਤਲਬ ਸਾਰਾ ਕੁਝ ਪੀਸਫੁਲੀ ਚੱਲ ਰਿਹਾ ਹੈ ਸਰ ਜੀ ਸਰ ਹਮੇਸ਼ਾ ਹੀ ਸੀਸੀਟੀਵੀ ਬੜੇ ਕਾਰਗਰਸ ਸਾਹਮਣੇ ਅਸਰਾ ਦੇ ਪੋਜੀਸ਼ਨ ਦੇ ਵਿੱਚ ਕਿ ਉਹਨਾਂ ਦੀ ਮਦਦ ਵੀ ਲਈ ਜਾਰੀ ਹੈ ਤੀਸਰੀ ਅੱਖ ਰੱਖੀ ਜਾ ਰਹੀ ਹੈ ਸਾਰੀ ਹਾਂਜੀ ਬਿਲਕੁਲ ਜੀ ਸਾਡਾ ਜਿਹੜ ਸੇਫ ਸਿਟੀ ਪ੍ਰੋਜੈਕਟ ਦੇ ਵਿੱਚ ਸਾਡਾ ਜਿਹੜਾ ਮੇਨ ਕੰਟਰੋਲ ਰੂਮ ਹੈਗਾ ਜਿਹੜੇ ਸਾਡੇ ਵੱਖ-ਵੱਖ ਏਰੀਆ ਦੇ ਵਿੱਚ ਕੈਮਰੇ ਲੱਗੇ ਹੋਏ ਉਹਨਾਂ ਤੇ ਵੀ ਸਾਡੇ ਮੁਲਾਜ਼ਮ ਤਨਾਤ ਨੇ ਔਰ ਉੱਤੇ ਵੀ ਪੂਕਤਾ ਨਜ਼ਰ ਰੱਖ ਰਹੇ ਆ ਜੀ ਜੇ ਕੋਈ ਕਿਸੇ ਕਿਸਮ ਦੀ ਕੋਈ ਸ਼ਰਾਰਤਬਾਦੀ ਜਾਂ ਕੋਈ ਨਜ਼ਰ ਆਏਗੀ ਤੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਇਹ ਪਹਿਲੀ ਵਾਰ ਵੇਖਣ ਨੂੰ ਮਿਲਿਆ ਜੀ ਅੰਮ੍ਰਿਤਸਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਸ਼ਿਵ ਸੈਲਿਕ ਦਾ ਬਿਆਨ ਨਹੀਂ ਆਇਆ ਜਾਂ ਕੋਈ ਵੀ ਗਰਮ ਖਿਆਲੀਆਂ ਦਾ ਬਿਆਨ ਨਹੀਂ ਆਇਆ ਕਿ ਲੱਗਦਾ ਕਿ ਪੁਲਿਸ ਨੇ ਬਿਲਕੁਲ ਟੈਕਲ ਕਰ ਲਿਆ ਸੀਗਾ ਉਸ ਇਸ ਵੇਲੇ ਨੂੰ ਲੈ ਕੇ ਜੋ ਪਿਛਲੇ ਸਮੇਂ ਹੁੰਦੀ ਹੋਈ ਨਜ਼ਰ ਆਈ ਇਹ ਇਹਦੇ ਬੇਸਿਕਲੀ ਤਾਂ ਕਾਫੀ ਸਮਾਂ ਬੀਤ ਚੁੱਕਾ ਹੈ ਹੁਣ ਕਾਫੀ ਇਸ ਚੀਜ਼ ਨੂੰ ਲੋਕੀ ਵੀ ਸਮਝਣ ਲੱਗ ਪਿਆ ਵੀ ਜੇ ਅਸੀਂ ਕੋਈ ਗਲਤ ਬਿਆਨਬਾਜ਼ੀ ਕਰਾਂਗੇ ਤਾਂ ਉਹਦਾ ਮਾਹੌਲ ਖਰਾਬ ਹੁੰਦਾ ਹੈ ਔਰ ਉਹਨਾਂ ਦੀ ਸਮਝ ਕਰਕੇ ਹੀ ਉਹਨਾਂ ਨੇ ਹੁਣ ਬਿਆਨਬਾਜ਼ੀ ਵੀ ਨਹੀਂ ਕੀਤੀ ਕਿਸੇ ਨੇ ਔਰ ਇਹਨੂੰ ਪੀਸਫੁਲੀ ਜਿਹੜਾ ਕਰਨ ਲਈ ਉਹਨਾਂ ਨੇ ਸਾਡਾ ਸਹਿਯੋਗ ਦਿੱਤਾ ਹੈ ਥੈਂਕ ਯੂ ਸੋ ਮਚ ਅੰਮ੍ਰਿਤਸਰ ਤੋਂ ਨਰਿੰਦਰ ਸੇਠੀ ਦੀ ਰਿਪੋਰਟ